ਅੱਜ Aam Admi Party ਨੂੰ ਬਹੁਤ ਵੱਡਾ ਝਟਕਾ ਲੱਗਾ ਹੈ, ਕਿਉਂਕਿ Aam Admi Party ਪੰਜਾਬ ਦਾ ਇੱਕ MLA ਤੇ ਇੱਕ MP ਦੋਨੋਂ ਇਕੱਠੇ BJP 'ਚ ਚਲੇ ਗਏ ਨੇ। ਕੱਲ ਰਵਨੀਤ ਬਿੱਟੂ ਕਾਂਗਰਸ ਨੂੰ ਛੱਡ ਕੇ BJP 'ਚ ਗਿਆ ਤੇ ਅੱਜ Aam Admi Party ਦੇ ਦੋ ਵੱਡੇ ਨੇਤਾ BJP 'ਚ ਚਲੇ ਗਏ ਨੇ। ਪਰ ਇਹ ਝਟਕਾ Aam Aadmiparty ਨੂੰ ਹੋ ਸਕਦਾ ਹੈ। ਮੈਨੂੰ ਕੋਈ ਹੈਰਾਨੀ ਨਹੀਂ, ਮੈਨੂੰ ਕੋਈ ਇਹ ਵੱਡੀ ਗੱਲ ਨਹੀਂ ਲੱਗੀ, ਕੋਈ ਆਲੋਕਾਰੀ ਗੱਲ ਨਹੀਂ ਲੱਗੀ, ਕਿਉਂਕਿ ਇਹਨਾਂ ਰਾਜਨੇਤਾਵਾਂ ਦੀ ਹਕੀਕਤ ਆਪਾਂ ਤਾਂ ਸਮਝਦੇ ਹਾਂ। ਤੇ ਉਹ ਕਿਹੜੇ ਰਾਜਨੇਤਾ ਨੇ? ਉਹਨਾਂ 'ਚ ਇੱਕ ਹੈ ਜੀ ਜਿਹੜਾ ਕਾਂਗਰਸ 'ਚੋਂ Aam Aadmiparty 'ਚ ਆਇਆ ਸੀ, ਸੁਸ਼ੀਲ ਕੁਮਾਰ ਰਿੰਕੂ, ਜਿਹਨੂੰ Aam Aadmiparty ਨੇ ਫਿਰ ਜਲੰਧਰ ਤੋਂ ਚੋਣ ਲੜਾ ਕੇ ਤੇ ਉੱਥੇ MP ਬਣਾਇਆ ਸੀ। ਤੇ ਦੂਜਾ ਹੈ ਜੀ ਸ਼ੀਤਲ ਅਨੁਰਾਗ, ਜਿਹੜਾ ਪਹਿਲਾਂ BJP 'ਚੋਂ Aam Aadmiparty 'ਚ ਆਇਆ ਸੀ ਤੇ ਅੱਜ ਫੇਰ ਉਹ BJP ਚਲਾ ਗਿਆ। ਇਹ ਕਹਿਣਗੇ ਘਰ ਵਾਪਸੀ ਹੋਈ ਹੈ, ਪਰ ਇਹਨਾਂ ਦੇ ਘਰ ਕਿੰਨੇ ਕੁ ਨੇ? ਹੁਣ ਕਹਿਣਗੇ ਮਾਂ ਪਾਰਟੀ 'ਚ ਵਾਪਸ ਆ ਗਿਆ। ਹੁਣ ਮੈਨੂੰ ਐ ਨਹੀਂ ਸਮਝ ਲੱਗਦੀ ਵੀ ਇਹਨਾਂ ਦੀਆਂ ਮਾਵਾਂ ਕਿੰਨੀਆਂ ਕੁ ਨੇ, ਕਿਉਂਕਿ ਮਾਂ ਇੱਕ ਹੁੰਦੀ ਆ। ਕਦੇ ਇੱਕ ਪਾਰਟੀ 'ਚੋਂ ਦੂਜੀ ਪਾਰਟੀ 'ਚ ਤੇ ਫਿਰ ਉਹਨੂੰ ਕਹਿਣ ਲੱਗ ਪੈਂਦੇ ਆ ਹੁਣ ਇਹ ਪਾਰਟੀ ਮੇਰੀ ਮਾਂ ਪਾਰਟੀ ਹੈ, ਤੇ ਫਿਰ ਉਹਨੂੰ ਛੱਡ ਕੇ ਦੂਜੀ, ਤੇ ਫਿਰ ਉਹਨੂੰ ਕਹਿਣ ਲੱਗ ਪੈਣਗੇ ਇਹ ਮੇਰੀ ਮਾਂ ਪਾਰਟੀ ਹੈ। ਮਾਵਾਂ ਕਿੰਨੀਆਂ ਕੁ ਨੇ, ਮਾਵਾਂ ਪਾਰਟੀਆਂ ਕਿੰਨੀਆਂ ਕੁ ਨੇ, ਸਵਾਲ ਇਹ ਹੈ। ਔਰ ਸਭ ਤੋਂ ਵੱਡੀ ਖਬਰ ਹੈ ਕਿ Aam Aadmiparty ਨੂੰ ਛੱਡ ਕੇ ਜਲੰਧਰ ਦੇ ਦੋਵੇਂ, ਇੱਕ MP ਇੱਕ MLA, ਦੋਨੋਂ BJP 'ਚ ਸ਼ਾਮਲ ਹੋ ਗਏ ਨੇ। ਔਰ ਹੁਣੇ-ਹੁਣੇ ਭਾਜਪਾ ਦੇ ਪੰਜਾਬ ਪ੍ਰਧਾਨ ਸੁਨੀਲ ਕੁਮਾਰ ਜਾਖੜ ਤੇ BJP ਦੇ ਹੋਰ ਕੇਂਦਰੀ ਨੇਤਾ ਇਹਨਾਂ ਦੋਨਾਂ ਨੂੰ ਦਿੱਲੀ ਦੇ ਵਿੱਚ ਪ੍ਰੈਸ ਕਾਨਫਰੰਸ ਕਰਕੇ ਤੇ ਭਾਜਪਾ BJP ਜੁਆਇਨ ਕਰਾ ਰਹੇ ਨੇ। ਚਰਚਾ ਤਾਂ ਵੇਖੋ ਪਹਿਲਾਂ ਤੋਂ ਚੱਲ ਰਹੀ ਸੀ, ਕਈ ਦਿਨਾਂ ਤੋਂ ਇਹ ਚਰਚਾ ਸੀ ਕਿ ਇਹ ਦੋਨੋਂ BJP 'ਚ ਜਾਣਗੇ, ਪਰ ਦੋਨੋਂ ਹੁਣ ਤੱਕ ਕਹਿੰਦੇ ਆ ਰਹੇ ਸੀ ਵੀ ਨਹੀਂ, ਇਹ ਖਬਰਾਂ ਝੂਠੀਆਂ ਨੇ, ਅਸੀਂ ਤਾਂ ਨਹੀਂ ਜਾਣਾ। ਦੇਖੋ ਮਿੱਤਰੋ, ਗੱਲ ਸਿੱਧੀ ਹੈ, ਇਹ ਨੇਤਾ ਇੰਜ ਕਰਦੇ ਕਿਉਂ ਨੇ? ਇਹਦੇ ਲਈ ਇਹ ਜ਼ਿੰਮੇਵਾਰ ਨਹੀਂ ਗੇ, ਇਹਦੇ ਲਈ ਜ਼ਿੰਮੇਵਾਰ ਇਹਨਾਂ ਦੀ ਸੋਚ ਹੈ। ਉਹ ਮੌਕਾ ਪ੍ਰਸਤ, ਉਹ ਸੱਤਾ ਦੀ ਲਾਲਸੀ, ਕੁਰਸੀ ਦੀ ਲਾਲਚੀ ਸੋਚ ਜਿਹੜੀ ਇਹਨਾਂ ਰਾਜਨੇਤਾਵਾਂ ਦੇ ਅੰਦਰ ਹੈ, ਉਹ ਇਹਦੇ ਲਈ ਜ਼ਿੰਮੇਵਾਰ ਹੈ। ਔਰ ਰਾਜਨੇਤਾਵਾਂ ਦੀ ਇਸ ਦਲ ਬਦਲੀ ਵਾਲੀ ਸੋਚ ਦੇ ਲਈ ਅਸੀਂ ਲੋਕ ਜ਼ਿੰਮੇਵਾਰ ਹਾਂ, ਕਿਉਂਕਿ ਸਾਡੇ ਲੋਕਾਂ ਦੀ ਸਾਡੀ ਚੇਤਨਾ, ਸਾਡੀ ਜਾਗਰੂਕਤਾ ਇੰਨੀ ਕੁ ਘੱਟ ਹੈ ਕਿ ਇਹਨਾਂ ਨੂੰ ਪਤਾ ਹੈ ਜੋ ਮਰਜ਼ੀ ਮੌਕਾ ਪ੍ਰਸਤੀਆਂ ਕਰ ਦਿਓ, ਦਲ ਬਦਲੀਆਂ ਕਰ ਲਓ, ਕੋਈ ਸਟੈਂਡ ਨਾ ਰੱਖੋ, ਕੋਈ ਅਸੂਲ ਨਾ ਰੱਖੋ, ਇਹਨਾਂ ਲੋਕਾਂ ਨੂੰ ਚਾਰ ਗੱਲਾਂ ਮਾਰ ਕੇ ਤੇ ਚਾਰ ਲਾਲਚ ਦੇ ਕੇ ਕਮਲੇ ਬਣਾਉਣਾ ਸੌਖਾ ਹੈ। ਪਰ ਸਾਡੀ ਇਸ ਸਮਝ ਦੇ ਪੱਧਰ ਲਈ ਸਿਸਟਮ ਜ਼ਿੰਮੇਵਾਰ ਹੈ। ਸਿਸਟਮ ਕਿਵੇਂ ਜ਼ਿੰਮੇਵਾਰ ਹੈ? ਕਿਉਂਕਿ ਸਿਸਟਮ ਨਹੀਂ ਚਾਹੁੰਦਾ ਕਿ ਸਾਡੀ ਸੋਚ, ਸਾਡੀ ਸਮਝ, ਸਾਡੀ ਅਕਲ, ਸਾਡਾ ਗਿਆਨ ਉੱਪਰ ਜਾਵੇ ਤੇ ਅਸੀਂ ਸੋਚਣ ਸਮਝਣ ਲੱਗੀਏ। ਯਾਦ ਰੱਖਿਓ, ਜਿਸ ਦਿਨ ਲੋਕ ਸੋਚਣ ਲੱਗ ਪਏ, ਸਮਝਣ ਲੱਗ ਪਏ, ਉਸ ਦਿਨ ਇਹ ਰਾਜਨੇਤਾ ਪਾਰਟੀਆਂ 'ਚ ਨਜ਼ਰ ਨਹੀਂ ਆਉਣਗੇ, ਨਾ ਹੀ ਆ ਮੌਜੂਦਾ ਪਾਰਟੀਆਂ ਰਾਜ ਕਰ ਸਕਣਗੀਆਂ। ਉਦੋਂ ਪਾਰਟੀਆਂ ਵੀ ਹੋਰ ਹੋਣਗੀਆਂ ਤੇ ਆਗੂ ਵੀ ਹੋਰ ਹੋਣਗੇ, ਜਦੋਂ ਲੋਕਾਂ ਦੀ ਚੇਤਨਾ, ਜਦੋਂ ਲੋਕਾਂ ਦੀ ਅਕਲ, ਜਦੋਂ ਲੋਕਾਂ ਦੀ ਸਮਝ ਵੱਡੀ ਹੋ ਜਾਏਗੀ। ਸੋ ਫਿਲਹਾਲ ਅੱਜ Aam Admi Party ਦੇ ਦੋ ਵੱਡੇ ਸਿਪਾਹੀ ਕਹਾਉਣ ਵਾਲੇ ਸ਼ੀਤਲ ਅਨੁਰਾਗ ਤੇ ਸੁਸ਼ੀਲ ਕੁਮਾਰ ਰਿੰਕੂ ਇਹ ਸ਼ਾਮਲ ਹੋ ਗਏ ਨੇ। ਮੈਂ ਲੋਕਾਂ ਨੂੰ ਕਹੂੰਗਾ ਮਿੱਤਰੋ, ਜੇ ਜ਼ਮੀਰ ਹੈਗੀ ਆ, ਜੇ ਸਮਝ ਮਾੜੀ ਮੋਟੀ ਵੀ ਹੈਗੀ ਆ, ਤੇ ਦਲ ਬਦਲਵਾਂ ਨੂੰ ਕਿਸੇ ਵੀ ਪਾਰਟੀ 'ਚ ਮੂੰਹ ਨਾ ਲਾਓ। ਜਿਹੜੇ ਕਿਸੇ ਵੀ ਪਾਰਟੀ 'ਚੋਂ ਆਪਾਂ ਨੂੰ ਕਮਲੇ ਸਮਝ ਕੇ ਦਲ ਬਦਲ ਲੈਂਦੇ ਨੇ ਵੀ ਕੋਈ ਨਹੀਂ, ਇਹਨਾਂ ਦਾ ਲੋਕਾਂ ਦਾ ਕੀ ਹੈ, ਇਹਨਾਂ ਨੂੰ ਤਾਂ ਬੁੱਧੂ ਬਣਾ ਹੀ ਲੈਣਾ, ਉਹਨਾਂ ਨੂੰ ਬਿਲਕੁਲ ਮੂੰਹ ਨਹੀਂ ਲਾਉਣਾ ਚਾਹੀਦਾ, ਉਹਨਾਂ ਨੂੰ ਨਕਾਰ ਦੇਣਾ ਚਾਹੀਦਾ ਹੈ, ਉਹਨਾਂ ਨੂੰ ਪਾਸੇ ਸੁੱਟ ਦੇਣਾ ਚਾਹੀਦਾ ਹੈ, ਤਾਂ ਕਿ ਹੋਸ਼ ਆਵੇ ਉਹਨਾਂ ਸਾਰੇ ਟਪੂਸੀ ਮਾਰਾਂ ਨੂੰ, ਉਹਨਾਂ ਸਾਰੇ ਦਲ ਬਦਲੂ ਮੌਕਾ ਪ੍ਰਸਤ ਰਾਜਨੇਤਾਵਾਂ ਨੂੰ, ਜਿਹੜੇ ਜਨਤਾ ਨੂੰ ਭੋਲੀ, ਕਮਲੀ ਤੇ ਲੋਲੀ ਸਮਝ ਕੇ ਮਿੰਟੋ ਮਿੰਟੀ ਕਦੇ ਐਸ ਪਾਰਟੀ ਤੇ ਕਦੇ ਉਸ ਪਾਰਟੀ 'ਚ। ਉਹ ਇੱਕ ਗੀਤ ਸੀ ਨਾ, ਯਾਰ ਮੇਰਾ ਤਿਤਲੀਆਂ ਵਰਗਾ, ਕਦੇ ਐਸ ਫੁੱਲ ਤੇ ਤੇ ਕਦੇ ਉਸ ਫੁੱਲ ਤੇ, ਐਦਾਂ ਇਹ ਕਰਦੇ ਨੇ। ਪਰ ਅਫਸੋਸ ਦਰ ਅਫਸੋਸ ਕਿ ਸਾਡੇ ਲੋਕ ਅਜੇ ਇਹ ਸਮਝਣ ਨਹੀਂ ਲੱਗੇ। ਸਾਡੀ ਬਹੁਗਿਣਤੀ ਜਨਤਾ ਦਾ ਪੱਧਰ ਅਜੇ ਬਹੁਤ ਛੋਟਾ ਹੈ। ਰਾਜਨੀਤੀ ਨੂੰ ਸਮਝਣਾ, ਸਿਆਸਤ ਨੂੰ ਸਮਝਣਾ, ਸਾਡੇ ਲੋਕ ਅਜੇ ਇਸ ਪੱਧਰ ਤੱਕ ਨਹੀਂ ਪਹੁੰਚਣ ਦਿੱਤੇ ਗਏ। ਔਰ ਇਹ ਜਾਣਬੁੱਝ ਕੇ ਕੀਤਾ ਗਿਆ, ਕਿਉਂਕਿ ਪਤਾ ਇਹਨਾਂ ਪਾਰਟੀਆਂ ਨੂੰ ਤੇ ਇਹਨਾਂ ਸਿਆਸੀ ਨੇਤਾਵਾਂ ਨੂੰ ਕਿ ਜੇ ਲੋਕ ਇੱਥੋਂ ਤੱਕ ਪਹੁੰਚ ਗਏ, ਉਹ ਸੋਚਣ ਲੱਗ ਪਏ, ਉਹ ਸਮਝਣ ਲੱਗ ਪਏ, ਤਾਂ ਫਿਰ ਸਾਡਾ ਸੂਪੜਾ ਸਾਫ਼ ਕਰ ਦੇਣਗੇ। ਇਸੇ ਕਰਕੇ ਉਹ ਰਾਜਨੇਤਾ, ਉਹ ਪਾਰਟੀਆਂ ਲੋਕਾਂ ਦਾ ਪੱਧਰ ਇੱਥੋਂ ਤੱਕ ਜਾਣ ਹੀ ਨਹੀਂ ਦੇ ਰਹੇ। ਹੁਣ ਅੱਜ ਇੱਕ ਹੋਰ ਪ੍ਰੈਸ ਕਾਨਫਰੰਸ Aam Admi Party ਦੇ ਤਿੰਨ MLA ਨੇ ਕੀਤੀ ਹੈ, ਜਿਨ੍ਹਾਂ ਨੇ ਬਹੁਤ ਵੱਡਾ ਖੁਲਾਸਾ ਕੀਤਾ ਹੈ। ਉਹ ਕਹਿੰਦੇ, ਇੱਕ Aam Admi Party ਦਾ MLA Jagdeep Goldy Kamboj, ਜਿਹੜਾ ਜਲਾਲਾਬਾਦ ਤੋਂ ਹੈ, ਉਹ ਕਹਿੰਦਾ ਕਿ ਮੈਨੂੰ ਫੋਨ ਆਇਆ BJP ਦੇ ਬੰਦਿਆਂ ਦਾ ਕਿ 25 ਕਰੋੜ ਲੈ ਲਾ ਤੇ BJP 'ਚ ਆ ਜਾ। ਇੱਕ ਹੋਰ ਨਾਲ ਉਹਦੇ MLA ਬੈਠੀ Aam Admi Party ਦੀ, ਉਹ ਵੀ ਇਹੀ ਕਹਿ ਰਹੀ ਹੈ, ਔਰ ਇੱਕ MLA ਹੋਰ ਬੈਠਾ, ਉਹ ਵੀ। ਤਿੰਨੇ ਜਣੇ ਉਹ ਪ੍ਰੈਸ ਕਾਨਫਰੰਸ ਕਰ ਰਹੇ ਨੇ ਕਿ ਸਾਨੂੰ ਖਰੀਦਣ ਦੇ ਲਈ ਫੋਨ ਆ ਰਹੇ ਨੇ। ਵੇਖੋ, ਜੇ ਤਾਂ BJP ਇੰਜ ਕਰ ਰਹੀ ਹੈ ਤਾਂ ਇਹ ਬਹੁਤ ਛੋਟੀਆਂ ਤੇ ਘਟੀਆ ਹਰਕਤਾਂ ਨੇ, ਜਿਹੜੀਆਂ BJP ਨੂੰ ਨਹੀਂ ਕਰਨੀਆਂ ਚਾਹੀਦੀਆਂ। ਲੋਕਤੰਤਰ ਦਾ ਪੂਰਾ ਤਮਾਸ਼ਾ, ਪੂਰਾ ਕਬਾੜਾ ਕੀਤਾ ਜਾ ਰਿਹਾ। ਪਰ ਜੇਕਰ ਇਹ ਆਗੂ ਇਹ ਦਾਅਵਾ ਕਰ ਰਹੇ ਨੇ ਤਾਂ ਸਵਾਲ ਇਹਨਾਂ ਤੇ ਵੀ ਹੈ, ਕਿਉਂਕਿ ਜਿਹੜੇ ਬੰਦੇ ਦਾ ਉਹਨਾਂ ਨੂੰ ਪਤਾ ਹੁੰਦਾ ਕਿ ਆ ਟੁੱਟ ਸਕਦਾ ਹੈ, ਆ ਖਰੀਦਿਆ ਜਾ ਸਕਦਾ ਹੈ, ਉਹ ਵੀ ਉਹਦੇ ਤੱਕ ਅਪਰੋਚ ਕਰਦੇ ਨੇ। ਹੁਣ ਆ ਦੋ Aam Admi Party ਦੇ ਜਿਹੜੇ ਛੱਡ ਕੇ ਗਏ ਨੇ, ਉਹਨਾਂ ਨੂੰ ਪਤਾ ਸੀ ਆ ਸਕਦੇ ਨੇ, ਤਾਂ ਹੀ ਉਹਨਾਂ ਤੱਕ ਅਪਰੋਚ ਹੋਈ ਹੈ। ਜੇ ਪਤਾ ਹੁੰਦਾ ਵੀ ਅੱਗੋਂ ਬੂਥੇ ਤੇ ਮਾਰਨਗੇ, ਅੱਗੋਂ ਇੱਕ ਦੀਆਂ ਚਾਰ ਕਰਨਗੇ ਤੇ ਜਲੂਸ ਕੱਢ ਦੇਣਗੇ, ਕਾਲ ਰਿਕਾਰਡਿੰਗ ਕਰਨਗੇ, ਤਾਂ ਫੇਰ ਉਹ ਕਦੇ ਵੀ ਇਸ ਤਰ੍ਹਾਂ ਫੋਨ ਨਾ ਕਰਦੇ। ਸੋ ਉਹਨਾਂ ਨੇ ਇਹ ਜਿਹੜਾ ਇਹ ਕੋਸ਼ਿਸ਼ਾਂ ਸ਼ੁਰੂ ਕੀਤੀਆਂ ਨੇ, ਇਹਦੇ 'ਚ ਕਿਤੇ ਨਾ ਕਿਤੇ Aam Admi Party ਦੇ ਜਾਂ ਦੂਜੀਆਂ ਪਾਰਟੀਆਂ ਦੇ ਜਿਹੜੇ ਆਗੂ ਨੇ, ਉਹ ਵੀ ਕਾਫੀ ਹਲਕੇ ਨਜ਼ਰ ਆ ਰਹੇ ਨੇ। ਕੱਲ੍ਹ ਹੁਣ ਕਾਂਗਰਸ ਦੇ ਰਵਨੀਤ ਬਿੱਟੂ ਨੂੰ ਉਹਨਾਂ ਨੇ ਭਾਜਪਾ 'ਚ ਸ਼ਾਮਲ ਕੀਤਾ। ਤੇ ਇਹਨਾਂ ਸਾਰਿਆਂ ਦੀ ਤੁਸੀਂ ਇੱਕ ਗੱਲ ਵੇਖੋ ਕਿ ਜਿਹੜੀ ਪਾਰਟੀ ਨੂੰ ਇੱਕ ਦੋ ਦਿਨ ਪਹਿਲਾਂ ਤੱਕ ਰੱਜ ਕੇ ਭੰਡਿਆ, ਰੱਜ ਕੇ ਗਲਤ ਕਿਹਾ, ਇੱਕੋ ਦਮ ਉਹਦੇ 'ਚ ਚਲੇ ਜਾਂਦੇ ਨੇ। ਔਰ ਸਾਡੀ ਜਿਹੜੀ ਜਨਤਾ ਹੈ, ਉਹ ਬਾਅਦ 'ਚ ਇਹ ਵੀ ਨਹੀਂ ਸੋਚਦੀ ਵੀ ਯਾਰ ਇਹ ਕਿੱਡੇ ਮੌਕਾ ਪ੍ਰਸਤ ਨੇ, ਹੁਣ ਤੱਕ ਤਾਂ ਇਹ ਇਸ ਪਾਰਟੀ ਨੂੰ ਗਲਤ ਕਹਿੰਦੇ ਰਹੇ ਨੇ ਤੇ ਹੁਣ ਇਹ ਇੱਕੇ ਦਮ ਇਹ ਸਹੀ ਕਿਉਂ ਕਹਿਣ ਲੱਗ ਪਏ? ਸਾਡੇ ਲੋਕਾਂ ਨੇ ਤਾਂ ਆਪਣੇ ਦਿਮਾਗ ਜਿਵੇਂ ਨਾ ਬੰਦ ਕਰ ਦਿੱਤੇ ਹੋਏ ਨੇ, ਬੰਦ ਕਰ ਰੱਖੇ ਨੇ। ਔਰ ਸ਼ਾਇਦ ਇਹੀ ਪੂਰਾ ਸਿਸਟਮ, ਪੂਰਾ ਪ੍ਰਬੰਧ ਚਾਹੁੰਦਾ ਹੈ ਕਿ ਜਨਤਾ ਦੇ ਦਿਮਾਗ ਨਾ ਖੁੱਲਣ, ਜਨਤਾ ਨਾ ਸੋਚਣ ਲੱਗੇ। Aam Admi Party ਨੂੰ ਵੀ ਸੋਚਣਾ ਚਾਹੀਦਾ ਹੈ ਕਿ ਜਿਹੜੇ ਵੱਖਰੀ ਸੋਚ, ਵੱਖਰੀ ਵਿਚਾਰਧਾਰਾ ਦਾ ਨਾਅਰਾ ਦੇ ਕੇ ਆਏ ਸੀ, ਉਹਨਾਂ ਨੇ ਪਹਿਲਾਂ ਕਾਂਗਰਸ ਚੋਂ, BJP ਚੋਂ, ਅਕਾਲੀ ਦਲ ਚੋਂ ਜਿਹੜਾ ਵੀ ਆਇਆ, ਉਹਨਾਂ ਸਾਰਿਆਂ ਨੂੰ ਜੁਆਇਨ ਕਿਉਂ ਕਰਾਇਆ? ਕਿਉਂ ਨਹੀਂ ਆਪਦੇ ਨਵੇਂ ਤੇ ਵੱਖਰੀ ਸੋਚ ਵਾਲੇ ਬੰਦੇ ਪੈਦਾ ਕੀਤੇ? ਵੇਖੋ, ਜਿਹੜਾ ਬੰਦਾ ਕਿਸੇ ਪਾਰਟੀ 'ਚ ਪਹਿਲਾਂ ਕਈ ਸਾਲ ਰਿਹਾ ਤੇ ਉਹਦੀ ਸੋਚ ਇੱਕੇਦਮ ਕਿਵੇਂ ਬਦਲ ਸਕਦੀ ਹੈ? ਉਹਦੀ ਸੋਚ, ਵਿਚਾਰਧਾਰਾ ਤੇ ਅਮਲ ਜਿਹੜਾ ਉਹ ਪਹਿਲੀ ਪਾਰਟੀ ਵਾਲਾ ਰਹੂਗਾ ਹੀ। ਇਹੀ ਉਹ ਬੰਦੇ ਨੇ ਜਿਹੜੇ ਦੂਜੀਆਂ ਪਾਰਟੀਆਂ ਚੋਂ Aam Admi Party 'ਚ ਆਏ, 4 ਦਿਨ ਵੱਤਰ ਵਾਹਿਆ ਤੇ ਹੁਣ ਉਹ ਇਹਨਾਂ ਨੂੰ ਛੱਡ ਕੇ ਤੇ ਉਧਰ ਗਏ ਨੇ। ਜੇਕਰ ਆ BJP ਦੀ ਸਰਕਾਰ ਮੰਨ ਲਓ ਨਾ ਬਣੀ, ਤਾਂ ਇਹ BJP 'ਚ ਵੀ ਨਹੀਂ ਰਹਿਣਗੇ, ਇਹ ਕਿਸੇ ਦੂਜੇ 'ਚ ਚਲ ਜਾਣਗੇ। ਸੋ ਅੱਜ ਮੈਂ ਵੇਖਿਆ ਜਿਹੜਾ ਸੁਸ਼ੀਲ ਕੁਮਾਰ ਰਿੰਕੂ ਹੈ, ਉਹ BJP ਦੀਆਂ ਤਾਰੀਫਾਂ, ਉਹ ਮੋਦੀ ਸਾਹਿਬ ਦੀਆਂ ਤਾਰੀਫਾਂ ਕਰ ਰਿਹਾ ਸੀ ਤੇ ਅੱਜ ਤੋਂ ਕੁਝ ਦਿਨ ਪਹਿਲਾਂ ਤੱਕ ਉਹ BJP ਨੂੰ, ਮੋਦੀ ਹੋਰਾਂ ਨੂੰ ਗਲਤ ਕਹਿੰਦਾ ਸੀ। ਯਾਰ ਕਮਾਲ ਹੋ ਗਈ। ਦੇਖੋ ਇਹਨਾਂ ਦੀ ਜ਼ੁਬਾਨ ਕਿੰਨੀ ਛੇਤੀ ਬਦਲਦੀ ਆ। ਸਾਈਕਲ ਦਾ ਵੀ ਸਟੈਂਡ ਹੁੰਦਾ ਪਰ ਇਹਨਾਂ ਦਾ ਨਹੀਂਗਾ। ਅਫਸੋਸ ਦਰ ਅਫਸੋਸ ਕਿ ਜਨਤਾ ਪਹਿਚਾਨ ਨਹੀਂ ਪਾ ਰਹੀ।